ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। Welcome back on Jiyooo Canada और हम हैं जी आज बहुत अच्छी शॉप है Chardikala Sikh center. Shop का नाम भी बहुत प्यारा है और उनका व्यवहार भी बहुत ही प्यारा है, आपका दिल ही जीत लेंगे। तो आइए चलते हैं शॉप में और दिखाते हैं आपको।
कंट्री के Brampton, जिसे कहते हैं मिनी पंजाब। और यहाँ कलर देखिए आपको एक से एक बढ़िया मिलेंगे टर्बन के, पगड़ियों के, और बहुत अच्छे प्राइस हैं इनके, बहुत अच्छे। और ये हमारे सिंह साहब हैं, आइए इनसे जानते भी हैं कि रुमाले साहब भी रखे हुए हैं। हाँ जी सिंह साहब, अपना नाम ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਤੇ ਮੈਂ Chardikala sikh center ਦਾ ਸਟਾਫ ਮੈਂਬਰ ਹਾਂ। ਸਾਡੇ ਕੋਲ ਸਿੱਖ ਰਿਲੇਟਡ ਹਰੇਕ ਤਰ੍ਹਾਂ ਦੇ ਪ੍ਰੋਡਕਟ ਹਨ, ਜਿਵੇਂ ਕਿ ਦਸਤਾਰਾਂ ਰੂਬੀਆ ਦੇ ਵਿੱਚ, ਐਫ ਸੈਵਨਟੀ ਫੋਰ ਤੇ ਫੁੱਲ ਵੈਲ। ਉਸ ਤੋਂ ਇਲਾਵਾ ਸਾਡੇ ਕੋਲ ਸਿੰਗਲ ਤੇ ਡਬਲ ਦੇ ਵਿੱਚ ਰੁਮਾਲਾ ਸਾਹਿਬ, ਚੰਡੋਏ ਸਾਹਿਬ ਤੇ ਸਾਡੇ ਕੋਲ ਬੀਬੀਆਂ ਵਾਸਤੇ ਸੂਟ ਵੀ ਅਵੇਲੇਬਲ ਹਨ, ਕਢਾਈ ਲਈ ਪਲੇਨ ਕੱਪੜੇ ਵੀ ਅਵੇਲੇਬਲ ਹਨ, ਉਹਨਾਂ ਲਈ ਲੈਸਾਂ ਵਗੈਰਾ ਵੀ ਅਵੇਲੇਬਲ ਹਨ। ਬੱਚਿਆਂ ਵਾਸਤੇ ਪਟਕੇ, ਲੋਈਆਂ ਅਤੇ ਕਛਹਿਰੇ, ਟਕਸਾਲੀ ਕਛਹਿਰੇ, ਸ਼੍ਰੀ ਸਾਹਿਬ ਵੀ ਅਵੇਲੇਬਲ ਹਨ। ਤੇ ਉਸ ਤੋਂ ਇਲਾਵਾ ਤੁਸੀਂ ਬੁੱਕਸ ਵੀ ਸਾਡੇ ਕੋਲ ਖਰੀਦ ਸਕਦੇ ਹਨ ਤੇ ਭਾਂਡੇ ਵੀ ਬਹੁਤ ਵਧੀਆ ਵੈਰਾਈਟੀ ਦੇ ਵਿੱਚ ਹਨ, ਜਿਵੇਂ ਕਿ ਐਲੂਮੀਨੀਅਮ ਦੇ ਭਾਂਡੇ।
ਉਹ ਦਿਖਾਓ ਸਾਨੂੰ ਕੀ ਕੀ ਹੈ ਤੁਹਾਡੇ ਕੋਲ।
ਹਾਂਜੀ, ਤੁਹਾਨੂੰ ਮੈਂ ਇੱਕ ਵਾਰ ਆਪਣੇ ਸਟੋਰ ਦਾ ਸਾਰਾ ਰੂਟ ਕਰਾ ਦਿੰਦਾ ਆ। ਇਸ ਤਰਫ ਸਾਡੇ ਕੋਲ ਸਾਰੇ ਕੜੇ ਹਨ ਅਵੇਲੇਬਲ, ਸਰਵਲੋ ਦੇ ਵਿੱਚ, ਪਿੱਤਲ ਦੇ ਵਿੱਚ ਤੇ ਸਟੀਲ ਦੇ ਵਿੱਚ ਵੀ ਕੜੇ ਹਨ।
ਬੜੀ ਵੈਰਾਈਟੀ ਕੜਿਆਂ ਦੀ ਵੀ ਹੈ।
ਆਹ ਦਮਾਲਿਆਂ ਵਾਲੇ ਕੜੇ ਦਮਾਲੇ ਵਾਸਤੇ ਕੜੇ ਹਨ। ਇਸ ਸਾਈਡ ਸਾਡੇ ਕੋਲ ਗਾਤਰੇ ਸਾਹਿਬ ਹਨ।
ਇੱਕ ਮਿੰਟ, ਹਾਂਜੀ,
ਇਸ ਸਾਈਡ ਸਾਡੇ ਕੋਲ ਗਾਤਰੇ ਸਾਹਿਬ ਹਨ, ਲੈਦਰ ਵਾਲੇ ਗਾਤਰੇ ਵੀ ਹਨ ਅਤੇ ਜੇ ਕਢਾਈ ਵਾਲੇ ਗਾਤਰੇ ਲੈਣੇ ਹਨ ਉਹ ਵੀ ਅਵੇਲੇਬਲ।
ਮਤਲਬ ਕਾਫੀ ਵੈਰਾਈਟੀ ਆਪਕੋ ਗਾਤਰਿਆਂ 'ਚ ਵੀ ਹੈਗੀ ਹੈ।
ਹਾਂਜੀ, ਗਾਤਰਿਆਂ ਦੇ ਵਿੱਚ ਵੀ ਆ।
ਔਰ ਇਹ ਵੀ ਆਪਣਾ ਸ੍ਰੀ ਸਾਹਿਬ।
ਹਾਂਜੀ, ਸ਼੍ਰੀ ਸਾਹਿਬ ਵੀ ਸਾਡੇ ਕੋਲ ਹੈਗੇ ਆ, ਸਰਬਲੋ ਦੇ ਸ਼੍ਰੀ ਸਾਹਿਬ ਵੀ ਆ ਤੇ ਹੋਰ ਵੀ ਸ਼੍ਰੀ ਸਾਹਿਬ ਹਨ, ਜਿਵੇਂ ਕਿ ਚਾਈਨਾ ਦੇ ਵਿੱਚ ਜਿਹੜੇ ਸਟੀਲ ਵਾਲੇ ਆਉਂਦੇ ਉਹ ਵੀ।
ਓਕੇ,
ਇਹ ਦਮਾਲਾ ਸ਼ਾਸਤਰ ਨੇ, ਡਿਫਰੈਂਟ ਡਿਫਰੈਂਟ ਦਮਾਲਾ ਸ਼ਾਸਤਰ ਅਵੇਲੇਬਲ ਹਨ।
okay okay,
ਬੱਚਿਆਂ ਵਾਸਤੇ ਰੁਮਾਲ, ਪਟਕੇ ਵੀ ਹਨ।
ਵੈਰੀ ਗੁੱਡ.
ਹਾਂਜੀ, ਆਹ ਦੇਖੋ ਬੱਚਿਆਂ ਵਾਸਤੇ ਦਸ ਇੰਚ, ਉਹ ਸਾਡੇ ਕੋਲ ਬਾਈ ਨੜਿਨਵੇਂ ਡਾਲਰ ਦੀ ਅਵੇਲੇਬਲ।
ਤੇਈ ਡਾਲਰ।
Okay, ਔਰ ਸੰਧੂ ਸਾਹਿਬ ਵੀ ਸਾਡੇ ਨਾਲ ਆਏ ਹੋਏ ਨੇ ਅੱਜ, ਇਹਨਾਂ ਦਾ ਵੀ ਸ਼ੁਕਰੀਆ।
ਹਾਂਜੀ
ਇਹਦਾ ਜੀ ਇਹਨਾਂ ਭਾਂਡਿਆਂ ਦਾ ਜਿਹੜਾ ਬਰਤਨ ਛਕਦਾ ਨਾ ਤੇ ਉਹਦੀ ਸ਼ੂਗਰ ਸ਼ਾਗਰ ਤੇ ਜੋ ਬੀਪੀ ਵਗੈਰਾ ਬਹੁਤ ਜ਼ਿਆਦਾ ਇਹਦੇ ਚ ਮਤਲਬ।
ਹਾਂਜੀ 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 ਹਾਂਜੀ
ਇਹ ਗੱਲ ਬੜੀ ਅੱਛੀ ਦੱਸੀ ਸੰਧੂ ਸਾਹਿਬ ਆਪ ਨੇ।
ਕੌਲ ਹਾਂ, ਕੌਲੀਆਂ ਤੇ ਗਲਾਸ ਆ ਜਿਹੜੇ, ਚਮਚੇ ਵੀ ਇਹਨਾਂ ਦੇ ਜੀ ਸਰਵਲੋਹ ਚ ਹੈਗੇ ਆ।
ਹਾਂਜੀ। ਅਸੀਂ ਆਹ ਥਾਲੀ ਵੀ ਆਹ ਥਾਲੀ ਵੀ ਸਪੈਸ਼ਲੀ ਮੰਗਾਈ ਆ
ਹਾਂ, ਕਿੱਡੀ ਵੱਡੀ ਗੱਲ ਹੈ।
ਇਹ ਇਹ ਗੱਲ ਤੁਸੀਂ ਸਪੈਸ਼ਲ ਕਿਉਂ ਨਹੀਂ ਕਰ ਤੁਹਾਨੂੰ
ਲੰਗਰ ਸਾਹਿਬ,
ਹਾਂ,
ਦੱਸਦੇ ਪਏ ਭਾਈ, ਕਿ ਪਤਾ ਨਹੀਂ ਸੀ?
ਕਿਉਂਕਿ ਆਹ ਥਾਲੀ ਬਹੁਤ ਘੱਟ ਤੁਹਾਨੂੰ ਇੱਥੇ ਮਿਲੂਗੀ, ਜਿੱਦਾਂ ਕਿ ਇਹਦੇ ਵਿੱਚ
ਨਹੀਂ ਨਹੀਂ ਪਤਾ।
ਇਹ ਕਿੰਨੇ ਦੇ ਪ੍ਰਾਈਸ ਸਮਝ ਜੀ ਇਹਦਾ?
ਅਲੱਗ-ਅਲੱਗ ਪੋਰਸ਼ਨ ਮਿਲੇ ਆ। ਇਹਦਾ ਪ੍ਰਾਈਸ ਸਿਰਫ ਦਸ ਡਾਲਰ ਹੈ।
ਵੈਰੀ ਗੁੱਡ, ਕੋਈ ਮਹਿੰਗੀ ਵੀ ਨਹੀਂ ਹੈਗੀ,
ਹਾਂਜੀ ਹਾਂਜੀ, ਤੁਸੀਂ ਟਰਾਈ ਕਰ ਸਕਦੇ
ਇਹ ਆਪਣੇ ਦਮਦਮਾ ਸਾਹਿਬ ਤਲਵੰਡੀ ਸਾਬੋ ਨਾ ਵੀ ਗੇਟ ਦੇ ਉੱਤੇ ਹੀ ਸਰਵਲੋਹ ਦੇ ਭਾਂਡੇ ਪਏ ਆ ਤੇ ਵੀ ਉੱਥੇ ਵੀ ਸਾਰੇ ਤਾਂ ਹੀ ਉਹ ਖਰੀਦਦੇ ਲੋਕ, ਵੀ ਉਹਨਾਂ ਨੂੰ ਇਹ ਮਤਲਬ ਹੁੰਦਾ ਵੀ ਸਾਨੂੰ ਇਹਨਾਂ ਬਿਮਾਰੀਆਂ ਜਿਹੜਾ ਵੀ ਸਰਵਲੋਹ ਅੰਦਰ ਜਾਵੇ ਤੇ ਸਾਡੀ ਜਿਹੜੀ ਅੰਦਰੋਂ ਜਿਹੜੀ ਬਿਮਾਰੀਆਂ ਕੱਟੀਆਂ ਜਾਂਦੀਆਂ, ਸ਼ੂਗਰ, ਬੀਪੀ, ਹਾਰਟ ਵਗੈਰਾ ਇਹ ਕਰਨ ਵਾਸਤੇ ਮੈਂ।
ਸਾਰੀ ਬਿਮਾਰੀ ਕੱਟੀ ਜਾਏ। ਬਹੁਤ ਅੱਛੇ, ਆਪ ਦਾ ਸਪੈਸ਼ਲ Thanks Sandhu ਸਾਹਿਬ ਨੇ ਦੱਸੀ ਇਹ ਗੱਲ,
ਹਾਂ ਹਾਂ, ਧੰਨਵਾਦ।
ਹਨ। ਤਿੰਨ ਤਿੰਨ ਸਾਈਜ਼ ਦੇ ਵਿੱਚ ਪਟਕੇ ਅਵੇਲੇਬਲ ਹਨ।
ਬੱਚਿਆਂ ਦੇ, ਛੋਟਿਆਂ ਦੇ, ਵੱਡਿਆਂ ਦੇ।
ਹਾਂਜੀ, ਸਪੈਸ਼ਲੀ ਅਸੀਂ ਆਹ ਲੋਈਆਂ ਮੰਗਾਈਆਂ ਜਿਨ੍ਹਾਂ ਤੇ ਪੂਰਾ ਪੰਜਾਬ ਦਾ ਨਕਸ਼ਾ ਤੇ ਊੜਾ ਐੜਾ ਲਿਖਿਆ ਹੋਇਆ। ਮੈਂ ਤੁਹਾਨੂੰ ਇੱਕ ਵਾਰ ਸਾਰਾ ਓਪਨ ਕਰਕੇ ਦਿਖਾ ਦਿੰਦਾ।
ਤੁਸੀਂ ਦੇਖ ਸਕਦੇ ਆ, ਹਾਂ ਦੇਖ ਸਕਦੇ ਆ ਪੰਜਾਬ ਦਾ ਨਕਸ਼ਾ ਤੇ ਊੜਾ ਐੜਾ।
ਬਈ ਵਾਹ, ਵੈਰੀ ਗੁੱਡ। ਪੂਰਾ ਨਕਸ਼ਾ ਹੀ ਬਣਿਆ ਜੀ ਪੰਜਾਬ ਦਾ।
ਹਾਂਜੀ, ਡਿਫਰੈਂਟ ਕਲਰ ਦੇ ਵਿੱਚ ਅਵੇਲੇਬਲ ਹੈ ਸਾਡੇ ਕੋਲ ਇਹ ਸਾਰਾ।
ਓਕੇ,
ਹਾਂਜੀ, ਤੇ ਕਛਹਿਰੇ ਵੀ ਸਾਡੇ ਕੋਲ ਅਵੇਲੇਬਲ ਹਨ, ਕਛਹਿਰੇ ਵੀ ਤੁਸੀਂ ਦੇਖ ਸਕਦੇ ਆ।
ਤੇ ਇਹ ਇਹ ਕਲਸ਼?
ਇਹ ਸਾਡੇ ਕੋਲ ਫਲਾਵਰ ਪੋਟ ਨੇ, ਬਹੁਤ ਵਧੀਆ ਫਲਾਵਰ ਪੋਟ।
ਅੱਛਾ ਅੱਛਾ,
ਤੇ ਆਹ ਸਪੈਸ਼ਲੀ ਮੰਗਾਏ ਆ ਅਸ਼ਟਭੁਜਾ, ਇਹ ਸਾਡੇ ਕੋਲ ਅਸ਼ਟਭੁਜਾ ਹਨ। ਤੇ ਸਤਨਾਮ ਵਾਹਿਗੁਰੂ ਖੰਡਾ ਸਾਹਿਬ ਵੀ ਸਟੀਲ ਦੇ ਵਿੱਚ ਅਵੇਲੇਬਲ ਹਨ।
Very good.
ਫਿਰ ਇਸ ਤੋਂ ਬਾਅਦ ਸਾਡੇ ਕੋਲ ਕਾਰ ਹੈਂਗਿੰਗ ਪ੍ਰੋਡਕਟਸ ਨੇ, ਤੁਸੀਂ ਕਾਰ ਹੈਂਗਿੰਗ ਕਰ ਸਕਦੇ ਹਨ। ਤੇ ਆਹ ਹੋਮ ਡੈਕੋਰ ਪ੍ਰੋਡਕਟਸ ਨੇ, ਜਿੱਦਾਂ ਕਿ ਆ ਬਾਬਾ ਦੀਪ ਸਿੰਘ ਜੀ ਦਾ ਵੁਡਨ ਦੇ ਵਿੱਚ ਬਹੁਤ ਵਧੀਆ ਫਿਨਿਸ਼ਿੰਗ ਦੇ ਵਿੱਚ ਅਵੇਲੇਬਲ ਹੈ।
ਹੂੰ ਹੂੰ ਹੂੰ
ਔਰ ਟੌਪ 'ਤੇ ਤੁਸੀਂ ਗੜਾਸੀਆਂ ਹੋਮ ਦੇ ਵਿੱਚ ਡੈਕੋਰੇਸ਼ਨ ਲਈ ਲਾ ਸਕਦੇ ਹਨ। ਫਿਰ ਸਾਡੇ ਕੋਲ ਆਹ ਫੱਟੀਆਂ ਵੀ ਬਹੁਤ ਵਧੀਆ, ਤੁਸੀਂ ਨਿਆਣਿਆਂ ਨੂੰ ਸਿਖਾ ਵੀ ਸਕਦੇ ਹਨ ਊੜਾ ਐੜਾ।
ਬੱਚਿਆਂ ਨੂੰ Punjabi ਅਸੀਂ ਸਿਖਾ ਸਕਦੇ ਹੋ।
ਹਾਂਜੀ, ਵਾਲ 'ਤੇ ਲਾ ਸਕਦੇ ਹਾਂ।
ਵੈਰੀ ਗੁੱਡ। ਔਰ ਕੰਘੇ ਵਗੈਰਾ ਵੀ ਬੱਚਿਆਂ ਦੇ, ਬਰੁਸ਼।
ਆਹ ਸਾਡੇ ਕੋਲ ਬੀਅਰਡ ਬਰੱਸ਼ ਨੇ, ਇਹ ਵੀ different varieties ਦੇ ਵਿੱਚ ਅਵੇਲੇਬਲ ਹਨ।
Very ਓਕੇ,
ਇਸ ਤੋਂ ਉੱਪਰ ਸਾਡੇ ਕੋਲ ਡੈਸ਼ਬੋਰਡ ਦੇ ਪ੍ਰੋਡਕਟ ਵੀ ਬਹੁਤ ਵਧੀਆ, ਤੁਸੀਂ ਦੇਖ ਸਕਦੇ ਆ ਡੈਸ਼ਬੋਰਡ, ਗੱਡੀਆਂ ਦੀ ਡੈਸ਼ਬੋਰਡ ਲਈ।
very good.
ਹਾਂਜੀ, ਫਿਰ ਇਸ ਤੋਂ ਇਲਾਵਾ
और स्पेशल thank Chardikala Sikh center के ऑनर साहब का भी और ये सिंह साहब का भी, जिन्होंने बहुत ही प्यार के साथ हमको इस शॉप पर क्या क्या मिल सकता है सब कुछ दिखाया बड़े प्यार के साथ। कितनी अच्छी बात है कि आपको कनाडा में ही सारा सामान मिल जाएगा जो पहले हम इंडिया से मंगाते थे। दिल से शुक्रिया इनका।
ਡਿਫਰੈਂਟ ਡਿਫਰੈਂਟ ਸਾਈਜ਼ ਦੇ ਵਿੱਚ ਤੁਸੀਂ ਲੈ ਸਕਦੇ ਹਨ।
ਸਾਰੇ ਸਾਈਜ਼ ਅਵੇਲੇਬਲ ਆਪਣੇ ਹੈ।
ਹਾਂਜੀ ਹਾਂਜੀ, ਉਸ ਤੋਂ ਥੱਲੇ ਸਾਡੇ ਕੋਲ ਮਿਊਜ਼ਿਕ ਦੇ ਇੰਸਟਰੂਮੈਂਟ ਵੀ ਹੈ।
ਬਹੁਤ ਵਧੀਆ। ਇਹ ਘੜੀ ਵੀ
ਹਾਂਜੀ, ਆਹ ਕਲੋਕ ਵੀ ਹੈ, ਇਹ ਵੀ ਡਿਫਰੈਂਟ ਕਲਰ ਦੇ ਵਿੱਚ ਤੇ ਡਿਫਰੈਂਟ ਵੈਰਾਈਟੀਜ਼ ਦੇ ਵਿੱਚ ਹਨ, ਤੁਸੀਂ ਦੇਖ ਸਕਦੇ ਹੋ।
ਬਈ ਵਾਹ, ਬਹੁਤ ਵਧੀਆ। ਤੇ ਭਈਆ ਗੁਰਦੁਆਰਾ ਸਿੱਖ ਸੰਗਤ ਦੇ ਨੇੜੇ ਹੀ ਹੈਗੀ ਬਿਲਕੁਲ ਹੈ ਬਤਾਲੀ।
ਹਾਂਜੀ, ਗੁਰਦੁਆਰੇ ਦੇ ਬਹੁਤ ਨੇੜੇ, ਤੁਸੀਂ ਗੁਰਦੁਆਰੇ ਮੱਥਾ ਟੇਕਣ ਆਇਆ, ਇੱਕ ਵਾਰ ਇੱਥੇ ਵੀ ਦਰਸ਼ਨ ਜ਼ਰੂਰ ਦਿਓ।
ਇੱਕ ਵਾਰੀ ਜ਼ਰੂਰ ਆਓ ਇਹਨਾਂ ਕੋਲੋਂ।
ਹਾਂਜੀ, ਆ ਮਿਊਜ਼ਿਕ ਦੇ ਵਿੱਚ ਸਾਡੇ ਕੋਲ ਹਾਰਮੋਨੀਅਮ ਹਾਰਮੋਨੀਅਮ ਵੀ ਆ, ਤਬਲੇ ਤੁਸੀਂ ਦੇਖ ਸਕਦੇ ਆ।
ਬੱਚਿਆਂ ਵਾਸਤੇ ਹਰ ਸਾਰੀ ਕਾਫੀ ਅੱਛੀ ਖਾਸੀ ਵੈਰਾਈਟੀ ਇਹਨਾਂ ਕੋਲ ਦਿਖੇਗੀ ਯਾਰ।
ਹਾਂਜੀ, ਹਾਂ, ਬੱਚਿਆਂ ਵਾਸਤੇ ਸਪੈਸ਼ਲੀ ਤਬਲੇ ਬੱਚਿਆਂ ਨੂੰ ਸਿਖਾਉਣ ਲਈ ਤੇ ਵੱਡਿਆਂ ਵਾਸਤੇ ਆਹ ਚਿਮਟੇ।
ਜ਼ਰੂਰ ਆਓ ਬਈ ਇੱਥੇ।
ਹਾਂਜੀ
ਸਿੰਘ ਸਾਹਿਬ ਸਾਡੇ, ਬਹੁਤ ਅੱਛੀ ਸ਼ਾਪ ਹੈ ਇਹਨਾਂ ਦੀ। ਔਰ ਬਰਤਨ ਵੀ,
ਹਾਂਜੀ, ਆਹ ਬਰਤਨ ਇੱਧਰਲੀ ਸਾਈਡ ਤੇ।
ਇਹ ਵੱਡੇ ਵੱਡੇ ਬਰਤਨ ਵੀ ਪਏ ਨੇ ਭਾਜੀ।
ਹਾਂਜੀ, ਇਹ ਲੰਗਰ ਹਾਲ ਵਾਲੇ ਪਤੀਲੇ, ਉਸ ਤੋਂ ਮੰਜੇ ਵੀ, ਪਹਿਲੇ ਮੰਜੇ ਤੁਸੀਂ ਦੇਖ ਸਕਦੇ ਆ, ਫੋਲਡਿੰਗ ਬੈੱਡ।
ਬਈ ਵਾਹ, ਫੋਲਡਿੰਗ ਬੈੱਡ ਵੀ।
ਤੇ ਆ ਸਪੈਸ਼ਲੀ ਜਿਨ੍ਹਾਂ ਦੀ ਬੈਕ ਪੇਨ ਹੁੰਦੀ ਆ, ਉਹ ਥੱਲੇ ਚੌਂਕੜੀ ਮਾਰ ਕੇ ਬੈਠ ਕੇ ਬੈਕ ਕਰ ਸਕਦੇ ਆ।
ਓਕੇ ਓਕੇ, ਵੈਰੀ ਗੁੱਡ। ਔਰ ਇਹ ਬੁੱਕ ਵਗੈਰਾ ਵੀ ਸਾਰੀਆਂ ਨੇ ਬੱਚਿਆਂ ਵਾਸਤੇ।
ਹਾਂਜੀ, ਬੱਚਿਆਂ ਵਾਸਤੇ ਬਹੁਤ ਵਧੀਆ ਬੁੱਕਸ ਹੈ, ਤੁਸੀਂ ਸਟਾਰਟਿੰਗ ਕਰ ਸਕਦੇ ਆ, ਤੁਸੀਂ ਊੜੇ ਐੜੇ ਤੋਂ ਸਟਾਰਟਿੰਗ ਕਰ ਸਕਦੇ ਬੱਚਿਆਂ ਨੂੰ ਸਿਖਾਉਣ ਲਈ। ਉਸ ਤੋਂ ਇਲਾਵਾ ਸਿੱਖ ਰਿਲੀਜੀਅਨਸ ਦੇ ਨਾਲ ਬਹੁਤ ਬੁੱਕਸ ਸਾਡੇ ਕੋਲ ਅਵੇਲੇਬਲ ਹੈ, ਜਿਵੇਂ ਕਿ ਆਹ ਦੇਖ।
ਬਹੁਤ ਬੁੱਕ ਨੇ ਇਹਨਾਂ ਕੋਲ। ਦੇਖੋ, ਇੱਥੋਂ ਲੈ ਕੇ ਉੱਥੇ ਤੱਕ ਸਾਰੀਆਂ ਬੁੱਕ ਹੀ ਬੁੱਕ ਦਿਖਾਈ ਦੇਣਗੀਆਂ ਆਪ ਨੂੰ।
ਹਾਂਜੀ, ਆ ਬਾਕੀ ਸਾਰੀਆਂ ਵੱਡਿਆਂ ਵਾਸਤੇ ਬੁੱਕਸ ਨੇ, ਇੰਗਲਿਸ਼ ਤੇ Punjabi ਵਿੱਚ ਅਵੇਲੇਬਲ ਹਨ। ਜਿਨ੍ਹਾਂ ਨੂੰ Punjabi ਨਹੀਂ ਪੜ੍ਹਨੀ ਆਉਂਦੀ, ਉਹ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕਰਕੇ ਪੜ੍ਹ ਸਕਦੇ ਆ। ਜਿਵੇਂ ਕਿ ਸਾਡੇ ਫਿਰ ਉਹ ਸਿੱਖ ਦੇ ਨਾਲ ਰਿਲੇਟਡ ਰਹੋਗੇ ਤੇ ਸਾਰੀ ਉਹਨਾਂ ਨੂੰ ਇਤਿਹਾਸ ਬਾਰੇ ਪਤਾ ਲੱਗੂਗਾ।
ਔਰ ਆਪਣੇ ਕਲਚਰ ਨਾਲ ਜੁੜੇ ਰਹੋਗੇ।
ਹਾਂਜੀ
ਵੈਰੀ ਗੁੱਡ, ਬਹੁਤ ਅੱਛਾ ਉਪਰਾਲਾ ਭਾਜੀ।
ਹਾਂਜੀ ਹਾਂਜੀ, ਆਹ ਸਾਡੇ ਕੋਲ ਭਾਂਡੇ ਨੇ ਅਵੇਲੇਬਲ, ਐਲੂਮੀਨੀਅਮ ਦੀਆਂ ਟਰੇਆਂ ਹੋ ਗਈਆਂ, ਸਰਵਲੋ ਦੇ ਬਾਟੇ।
thank you ਤੁਹਾਡਾ ਬਹੁਤ ਬਹੁਤ। ਟਰੇਆਂ ਹੋ ਗਈਆਂ। ਬਈ ਵਾਹ, ਬਿਲਕੁਲ ਘਰ ਦੇ ਨੇੜੇ ਹੀ ਹੈ ਔਰ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ।
ਉਸ ਤੋਂ ਹਾਂਜੀ ਹਾਂਜੀ, ਸਾਡੇ ਕੋਲ ਸਟੀਲ ਦੇ ਪੈਨ ਵੀ ਅਵੇਲੇਬਲ ਹਨ, ਬਾਲਟੀਆਂ, ਆਟਾ ਡਰਮੀਆਂ, ਕੌਲੀਆਂ।
ਵੈਰੀ ਇਹ ਮੈਂ ਦਿਖਾ ਦੇਣਾ ਜੀ ਆਪ ਨੂੰ ਜਲਦੀ ਜਲਦੀ ਇਹ ਚੀਜ਼, ਪਰ ਵੈਰਾਈਟੀ ਇਹਨਾਂ ਕੋਲ ਕਾਫੀ ਅੱਛੀ ਖਾਸੀ ਹੈ ਸਾਰੀ, ਆਪ ਦੇਖ ਸਕਦੇ ਹੋ ਤਾਸ਼ ਵੀ।
ਹਾਂਜੀ ਹਾਂਜੀ ਹਾਂਜੀ, ਸਰਬਲੋ ਦੇ ਭਾਂਡੇ ਸਾਡੇ ਕੋਲ ਕਾਫੀ ਨੇ, ਚਮਚੇ, ਬਾਟੇ, ਕੌਲੀਆਂ, ਗਲਾਸ, ਥਾਲ।
ਔਰ ਇਹ ਤਾਂਬੇ ਦੇ ਨੇ,
ਇੱਕ ਹਾਂਜੀ, ਤਾਂਬੇ ਦੇ ਕਾਪਰ ਗਲਾਸ, ਜੱਗ ਵੀ ਹੈ ਬਹੁਤ ਵਧੀਆ ਤਾਂਬੇ ਦੇ।
ਕਾਂਸੇ ਦੇ ਹੈ ਗਿਲਾਸ। ਵਾਹ ਵਾਹ, ਇਹ ਤਾਂ ਬੜੀ ਵੈਰਾਈਟੀ ਰੱਖੀ ਹੈ ਭਾਜੀ, ਇਸ ਕਮਾਲ ਕਰਤਾ ਹੈ।
ਹਾਂਜੀ, ਆ ਸਾਡੇ ਕੋਲ ਰੋਟੀਆਂ ਵਾਸਤੇ ਸਪੈਸ਼ਲੀ ਡੱਬੇ ਨੇ ਬਹੁਤ ਵਧੀਆ।
ਵਾਹ ਬਈ ਵਾਹ ਬਈ ਵਾਹ।
ਸਟੀਲ ਵਾਲੇ ਥਾਲ ਵੀ ਹੈ ਸਾਡੇ ਕੋਲ, ਤੁਸੀਂ ਦੇਖ ਸਕਦੇ ਆ।
ਲਓ ਜੀ,
ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ, ਤੁਹਾਨੂੰ ਬਹੁਤ ਵਧੀਆ ਲੱਗੂਗਾ।
ਕੜਾਈਆਂ ਵੀ ਇੱਕ ਤੋਂ ਇੱਕ ਵਧੀਆ ਸਾਰੇ ਸਾਈਜ਼ 'ਚ।
ਹਾਂਜੀ, ਆਹ ਸਰਬਲੋ ਦੀਆਂ ਕੜਾਈਆਂ ਸਪੈਸ਼ਲੀ।
ਵਾਹ ਵਾਹ, ਵੈਰੀ ਗੁੱਡ। ਇਹਦੀ ਕੀ ਪ੍ਰਾਈਸ ਕਿੰਨਾ ਇਹਦਾ ਕੋਈ ਦੱਸੋਗੇ?
ਹਾਂਜੀ, ਪ੍ਰਾਈਸ ਆਹ ਵਾਲੀ ਤੇਰਾਂ ਇੰਚ ਇਹ ਹੈਗੀ ਤਰਤਾਲੀ ਦੀ, ਬਤਾਲੀ ਪੁਆਇੰਟ ਨੌਂ ਨੌਂ ਦੀ।
ਸਭ ਤੋਂ ਅੱਛੀ ਗੱਲ ਹੈ ਗੱਤਕੇ ਵੀ ਬੱਚੇ ਜਿਹੜੇ ਪਸੰਦ ਕਰਦੇ ਨੇ,
ਹਾਂਜੀ, ਤੁਸੀਂ ਇੱਧਰ ਆ ਕੇ ਦੇਖ ਸਕਦੇ ਆ ਗੱਤਕੇ ਦੇ ਅਲੱਗ-ਅਲੱਗ ਸਾਰੇ ਤੇ।
ਸਾਰੇ ਸਾਈਜ਼ ਅੱਛੇ ਹੈਗੇ ਨੇ ਇਹਨਾਂ ਕੋਲੋਂ,
ਆਹ ਦੇਖ ਲਓ, ਸੋਟੀਆਂ ਵੀ ਦੋ ਤਿੰਨ ਸਾਈਜ਼ ਦੇ ਵਿੱਚ।
ਛੋਟੀਆਂ ਦੇ ਵੀ ਹੈਗੇ ਨੇ ਤੇ ਤਲਵਾਰਾਂ ਵੀ ਹੈਗੀਆਂ ਨੇ।
ਆਹ ਸੋਟੀ ਸਾਡੇ ਕੋਲ ਦਸ ਡਾਲਰ ਦੀ ਅਵੇਲੇਬਲ ਹੈ। ਇਸ ਤੋਂ ਵੱਡਾ ਸਾਈਜ਼ ਵੀ ਸਾਡੇ ਕੋਲ ਹੈਗਾ, ਛੋਟਾ ਸਾਈਜ਼ ਆ ਸਪੈਸ਼ਲੀ ਬੱਚਿਆਂ ਵਾਸਤੇ, ਉਸ ਜਿਹੜਾ ਸਿਰਫ ਸਾਢੇ ਸੱਤ ਡਾਲਰ ਦਾ ਆ।
ਅੱਛਾ, ਮਤਲਬ ਬੱਚੇ ਵੀ ਆਪਣੇ ਕਰ ਸਕਦੇ ਨੇ। Very good.
ਹਾਂਜੀ, ਤੇ ਉਸ ਤੋਂ ਇਲਾਵਾ ਤੁਸੀਂ ਝੰਡੇ ਦੇਖ ਸਕਦੇ ਆ।
ਨਿਸ਼ਾਨ ਸਾਹਿਬ ਵੀ ਦੇਖ ਦੇਖ ਫਤਿਹ, ਪੰਥ ਕੀ ਜੀਤ।
ਹਾਂਜੀ ਹਾਂਜੀ ਹਾਂਜੀ,
ਵੈਰੀ ਗੁੱਡ। ਲਓ ਜੀ,
ਤੇ ਸਾਡੇ ਕੋਲ ਬਾਣੇ ਵੀ ਅਵੇਲੇਬਲ ਹਨ ਸਿੰਘਾਂ ਵਾਸਤੇ।
ਸਾਰੇ ਸਾਈਜ਼ 'ਚ।
ਹਾਂਜੀ, ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਸਾਈਜ਼ ਤੱਕ।
ਵਹੀ ਵਾਹ, ਵੈਰੀ ਗੁੱਡ। ਇੱਕ ਤੋਂ ਇੱਕ ਵਧੀਆ ਚੀਜ਼ ਦਿਖਾਈ ਦਿੱਤੀ ਹੈ ਮੈਨੂੰ ਤੇ ਅੱਛੀ ਸਾਫ ਫਿਸਕੋ ਵਗੈਰਾ ਵੀ, ਜੈਲ, ਹਰ ਚੀਜ਼ ਆਪਕੋ ਮਿਲੇਗੀ।
ਹਾਂਜੀ ਹਾਂਜੀ, ਬੀਅਰਡ ਲਈ ਤੁਸੀਂ ਬਹੁਤ ਵਧੀਆ ਯੂਜ਼ ਕਰ ਸਕਦੇ ਆ।
Very good. ਚਲੋ ਜੀ, thank you so much ਸਾਡੇ ਨਾਲ ਗੱਲ ਕਰਨ ਵਾਸਤੇ ਭਾਈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਸਾਰੇ।